ਸੁਰਿੰਦਰ ਸਿੰਘ ਸੋਢੀ ਨੇ ਤੇਰਾਂ ਨਰਕ ਧਾਰੀਆਂ ਦੀ ਉਹ ਗਿੱਦੜ ਕੁੱਟ ਕੀਤੀ। ਬੁੱਲੋਵਾਲ ਅੱਡੇ ਦੇ ਵਿੱਚ ਇੱਕ ਆਵਾਜ਼ ਆਉਂਦੀ ਆ, ਹਾਏ ਮਰ ਗਿਆ, ਹਾਏ ਮਰ ਗਿਆ, ਜਿਹਦੇ ਵੱਜਦੀ ਹਾਏ ਮਰ ਗਿਆ। ਕਿਸੇ ਦਾ ਗੋਡਾ ਟੁੱਟਾ, ਕਿਸੇ ਦਾ ਮੋਢਾ ਟੁੱਟਾ, ਕਿਸੇ ਦੀ ਬਾਂਹ ਟੁੱਟੀ, ਕਿਸੇ ਦੀ ਹਿੱਕ ਚੀਰੀ ਗਈ, ਕਿਸੇ ਦਾ ਮੱਥਾ ਪਟ ਗਿਆ। ਹੁਣ ਸੂਰਮਾ ਭੱਜ ਕੇ ਗਿਆ ਉਹ ਭਜਨ ਸਿੰਘ ਨੂੰ ਤੰਗਲੀ ਦੇਣ। ਕਹਿਣ ਲੱਗੇ ਬਈ ਲੈ ਬਈ ਮਿੱਤਰਾ, ਤੇਰੀ ਤੰਗਲੀ ਬਹੁਤ ਕਾਮਯਾਬ ਹੈ। ਭਜਨ ਸਿੰਘ ਕਹਿਣ ਲੱਗਾ, ਮਰਿਆ ਸੱਪ ਮੇਰੇ ਗਲ ਪਾਉਣ ਲੱਗਾ, ਲਹੂ ਦੀ ਲਿਬੜੀ ਤੰਗਲੀ ਮੈਨੂੰ ਫੜਾਉਣ ਲੱਗਾ, ਪੁਲਿਸ ਆ ਕੇ ਮੈਨੂੰ ਫੜ ਕੇ ਲੈ ਜੂ। ਸੋਢੀ ਕਹਿਣ ਲੱਗਾ, ਡਰੀ ਨਾ, ਤੇਰਾ ਨਾਂ ਕੀ ਆ? ਕਹਿੰਦਾ ਮੇਰਾ ਨਾਂ ਭਜਨ ਸਿੰਘ। ਪਿੰਡ ਕਿਹੜਾ? ਆਖੇ ਰਾਜੂ ਵਾਲਾ ਚੱਕ। ਸੋਢੀ ਕਹਿਣ ਲੱਗਾ, ਫਿਰ ਕਿਉਂ ਘਾਬਰਦਾ, ਮੈਂ ਤੇਰਾ ਗੁਆਂਢੀ ਕੋਟਲੀ ਬਾਬਾ ਦਾਸ ਦਾ ਰਹਿਣ ਵਾਲਾ ਸੁਰਿੰਦਰ ਸਿੰਘ ਸੋਢੀ ਆ। ਤੇ ਜਦੋਂ ਸੋਢੀ ਨਾਂ ਸੁਣਿਆ ਭਜਨ ਸਿੰਘ ਦੀਆਂ ਅੱਖਾਂ ਟੱਡੀਆਂ ਰਹਿ ਗਈਆਂ। ਕਹਿਣ ਲੱਗਾ, ਤੂੰ ਸੋਢੀ ਆ? ਉਹ ਤੂੰ ਤੇ ਸੋਲਾਂ ਸਤਾਰਾਂ ਸਾਲਾਂ ਦਾ, ਤੇਰਾ ਤੇ ਨਾਂ ਬੜਾ। ਤੇ ਸੋਢੀ ਸਾਹਿਬ ਕਹਿਣ ਲੱਗੇ, ਜੇ ਕੋਈ ਸੇਵਾ ਦਾ ਮੌਕਾ ਹੋਏ ਤਾਂ ਦੱਸੀ। ਭਜਨ ਸਿੰਘ ਕਹਿੰਦਾ, ਮੈਂ ਤੇਰੇ ਕੋਲੋਂ ਕਿਹੜਾ ਬੰਦੇ ਮਰਾਉਣੇ ਆ ਜਿਹੜਾ ਸੇਵਾ ਦਾ ਮੌਕਾ ਮੈਂ ਤੈਨੂੰ ਦੱਸਾਂ, ਉਹ ਤੂੰ ਤੇ ਤੇਰਾਂ ਬੰਦੇ ਕੁੱਟ ਕੇ ਆ ਗਿਆ। ਤਾਂ ਜੀ ਤੇਰਾਂ ਜਣੇ ਹਸਪਤਾਲ ਦਾਖਲ ਹੈ ਤੇ ਬੁੱਲੋਵਾਲ ਦਾ ਜਿਹੜਾ ਚੌਂਕੀ ਇੰਚਾਰਜ ਜਗਦੀਸ਼ ਰੈਣਾ ਥਾਣੇਦਾਰ ਬਿਆਨ ਲੈਣ ਆਇਆ ਹਸਪਤਾਲ ਵਿੱਚ, ਪੁੱਛਦਾ, ਕਹਿੰਦਾ ਕਿੰਨੇ ਜਣੇ ਸੀ ਕੁੱਟਣ ਵਾਲੇ? ਇਹ ਤੇਰਾਂ ਜਣੇ ਹਾਏ ਤੋਬਾ ਚੀਕਾਂ ਮਾਰਦੇ ਆਂਦੇ, ਇੱਕ ਬੰਦਾ ਸੀ ਗੋਰਾ ਰੰਗ, ਨੈਣ ਨਕਸ਼ ਬੜੇ ਤਿੱਖੇ, ਉਹ ਬੜੀਆਂ ਉਹ ਉਹਦੀ ਜ਼ਿੰਦਗੀ ਦੇ ਵਿੱਚ ਬਾਹਾਂ ਵਿੱਚ ਬੜੀ ਤਾਕਤ ਹੈ ਤੇ ਨੀਲੀ ਪੱਗ ਬੰਨੀ। ਕਹਿ ਉਹ ਫਿਰ ਥਾਣੇਦਾਰ ਕਹਿੰਦਾ ਕਿੰਨੇ ਜਣੇ ਸੀ? ਉਹ ਤੇਰਾਂ ਹੀ ਕਹਿੰਦੇ ਕੱਲਾ ਹੀ ਸੀ। ਥਾਣੇਦਾਰ ਕਹਿੰਦਾ ਤੁਸੀਂ ਕਿੰਨੇ? ਕਹਿੰਦਾ ਤੇਰਾਂ ਜਣੇ। ਥਾਣੇਦਾਰ ਕਹਿੰਦਾ ਲੱਖ ਲਾਹਨਤ ਤੁਹਾਡੇ, ਉਹ ਤੇਰਾਂ ਜਣੇ ਇੱਕ ਕੋਲੋਂ ਕੁੱਟ ਖਾ ਕੇ ਆ ਗਏ। ਥੋੜੇ ਦਿਨ ਬਾਅਦ ਸੋਢੀ ਪੈਂਟ ਕਮੀਜ਼ ਪਾ ਕੇ ਭੇਸ ਵਟਾ ਕੇ ਬੁੱਲੋਵਾਲ ਅੱਡੇ 'ਚ ਖੜਾ, ਨਰਕ ਧਾਰੀਆਂ ਪਹਿਚਾਣ ਲਿਆ। ਜਗਦੀਸ਼ ਰਾਣੇ ਨੂੰ ਫੋਨ ਕਰਕੇ ਸੱਦਿਆ। ਜਗਦੀਸ਼ ਰਾਣਾ ਥਾਣੇਦਾਰ ਸਕੂਟਰ ਤੇ ਸੋਢੀ ਨੂੰ ਬਿਠਾ ਕੇ ਥਾਣੇ ਲੈ ਕੇ ਚੱਲਿਆ ਤੇ ਸੋਢੀ ਦਾ ਇੱਕ ਮਿੱਤਰ ਨੇ ਵੇਖ ਲਿਆ ਕਿ ਸੋਢੀ ਫੜਿਆ ਗਿਆ। ਉਹਨੇ ਬੁਲਟ ਮੋਟਰਸਾਈਕਲ ਭਜਾਇਆ, ਸਿੱਧਾ ਮਹਿਤੇ ਗਿਆ। ਆ ਨੌਜਵਾਨਾਂ ਦੀ ਮੰਗ ਸੀ ਮੈਂ ਭੁੱਲ ਨਾ ਜਾਵਾਂ। ਆ ਬੁਲਟ ਮੋਟਰਸਾਈਕਲ ਅੱਜ ਕਲਾਕਾਰਾਂ ਬਦਨਾਮ ਬੜਾ ਕੀਤਾ। ਆ ਮਿਸ ਪੂਜਾ ਦਾ ਤਾਂ ਜੰਮੀ ਵੀ ਨਹੀਂ ਹੋਣੀ। ਜਦੋਂ ਬਾਬੇ ਜਰਨੈਲ ਸਿੰਘ ਜੀ ਦੇ ਸਿੰਘ ਬੁਲਟ ਮੋਟਰਸਾਈਕਲ ਤੇ ਜਾਂਦੇ, ਦੁੱਗ ਦੁੱਗ ਕਰਕੇ ਬੁਲਟ ਲੰਘਦਾ, ਲੋਕੀ ਕਹਿੰਦੇ ਇੱਜ਼ਤਾਂ ਦੇ ਰਾਖੇ ਤੁਰੇ ਜਾਂਦੇ ਆ। ਆ ਕਲਾਕਾਰਾਂ ਨੇ, ਇਹਨਾਂ ਕਲਾਕਾਰਾਂ ਨੇ ਬੁਲਟ ਇੰਨਾ ਬਦਨਾਮ ਕਰਤਾ, ਮੇਰੇ ਪਿੱਛੇ ਖੇ ਪੈਟਰੋਲ ਫੂਕ ਕੇ ਕੀ ਮਿਲਦਾ। ਮੈਂ ਕਹਿੰਦਾ ਇੱਜ਼ਤਦਾਰ ਬੰਦਾ ਬੁਲਟ ਤੇ ਜਾਂਦਾ ਹੋਵੇ, ਚਾਰ ਗੇੜੇ ਲਾ ਦੇ ਨਾ ਗਲੀ 'ਚ, ਲੋਕੀ ਕਹਿੰਦੇ ਅੱਜ ਸੁੱਖ ਨਹੀਂ ਲੱਗਦੀ, ਅੱਜ ਤਾਂ ਗਲੀ ਦੇ ਵਿੱਚ ਕੋਈ ਮਸਟੰਡੇ ਘੁੰਮਦੇ ਲੱਗਦੇ ਆ। ਇਹਨਾਂ ਕਲਾਕਾਰਾਂ ਨੇ ਗੰਦ ਪਾ ਦਿੱਤਾ। ਆ ਉਦਾਂ ਦੇ ਲੋਕਾਂ ਨੂੰ ਆ ਰਹਿੰਦਾ ਖੂੰਦਾ ਦਿਲਜੀਤ ਫੁਕਰੇ ਨੇ ਖਾੜਕੂ ਬਣਾਤਾ। ਕਹਿੰਦਾ ਕਿ ਮੋਹਰੇ ਜੱਟ ਖਾੜਕੂ ਖੜਾ। ਵੇ ਖਾੜਕੂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਤੱਕਦੇ ਆ ਕਿ ਖਾੜਕੂ ਏਦਾਂ ਸ਼ਰਾਬ ਪੀ ਕੇ ਭੰਗੜਾ ਪਾਉਣ ਵਾਲੇ ਖਾੜਕੂ ਉਹ ਖਾੜਕੂ ਹੁੰਦੇ ਨੇ? ਆ ਹੁੰਦੇ ਨੇ ਖਾੜਕੂ ਜਿਨ੍ਹਾਂ ਦੀ ਤੁਸੀਂ ਗਾਥਾ ਸੁਣਦੇ ਹੋ। ਸੁਰਿੰਦਰ ਸਿੰਘ ਸੋਢੀ ਥਾਣੇਦਾਰ ਨੇ ਫੜਿਆ, ਇਲਾਕੇ ਭਰ ਦੇ ਸਾਰੇ ਨਰਕਧਾਰੀਏ ਥਾਣੇ ਆ ਗਏ। ਇਲਾਕੇ ਦੇ ਨਰਕਧਾਰੀਆਂ ਦਾ ਮੁਖੀ ਕੁਲਤਾਰਾ ਮਹੰਤ ਮਚਿਆ ਪਿਆ, ਕਹਿਣ ਲੱਗਾ ਜੀ ਸਖਤ ਸਜ਼ਾ ਦਿਓ। ਜਗਦੀਸ਼ ਰਾਣੇ ਦੇ ਫੋਨ ਦੀ ਘੰਟੀ ਵੱਜੀ ਤੇ ਜਦੋਂ ਫੋਨ ਚੱਕ ਕੇ ਰਿਸੀਵਰ ਕੰਨ ਨੂੰ ਲਾ ਕੇ ਰਾਣਾ ਥਾਣੇਦਾਰ ਕਹਿਣ ਲੱਗਾ, ਭਈ ਥਾਣਾ ਬੁੱਲੋਵਾਲ ਤੇ ਅੱਗੋਂ ਟੈਲੀਫੋਨ ਵਿੱਚ ਆਵਾਜ਼ ਆਈ, ਥਾਣੇਦਾਰਾ, ਮਹਿਤਾ ਚੌਂਕ ਤੋਂ ਦਮਦਮੀ ਟਕਸਾਲ ਦਾ ਮੁੱਖ ਸੇਵਾਦਾਰ ਜਰਨੈਲ ਸਿੰਘ ਭਿੰਡਰਾਂ ਵਾਲਾ ਬੋਲਦਾ। ਤੇ ਥਾਣੇਦਾਰ ਫੋਨ ਤੇ ਉਸੇ ਟਾਈਮ ਕਹਿਣ ਲੱਗਾ, ਮਹਾਂਪੁਰਸ਼ੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਤਾਂ ਨੇ ਅੱਗੋਂ ਫਤਿਹ ਬੁਲਾ ਕੇ ਆਖਿਆ, ਕਹਿਣ ਲੱਗੇ, ਥਾਣੇਦਾਰਾ, ਤੇਰੇ ਕੋਲੇ ਸਾਡਾ ਹਰੀ ਸਿੰਘ ਨਲੂਆ ਬੈਠਾ, ਇਹਦੀ ਵਾਹ ਵੱਲ ਨਾ ਵੇਖੀ, ਨਹੀਂ ਤਾਂ ਸਾਨੂੰ ਕੋ ਸਖਤ ਕਦਮ ਚੁੱਕਣਾ ਪੈਣਾ। ਸਖਤ ਕਦਮ ਅੱਖਰ ਸੁਣ ਕੇ ਥਾਣੇਦਾਰ ਦੇ ਹੱਥੋਂ ਰਿਸੀਵਰ ਛੁੱਟ ਗਿਆ। ਉਹ ਤਾਂ ਥਾਣੇ ਨੂੰ ਬੁਖਾਰ ਹੋ ਗਿਆ। ਥਾਣੇਦਾਰ ਨੇ ਆਪ ਹੀ ਕੋਠੇ ਚੜ੍ਹ ਕੇ ਸੋਢੀ ਨੂੰ ਆਖਿਆ, ਕਹਿਣ ਲੱਗਿਆ, ਸੋਢੀ ਸਾਹਿਬ, ਤੁਹਾਨੂੰ ਮਹਿਤੇ ਬੈਠੇ ਬਾਬਾ ਜੀ ਉਡੀਕਦੇ ਆ, ਆ ਥਾਣੇ ਦੇ ਪਿਛਲੇ ਪਾਸੇ ਰੇਤੇ ਦੀ ਟਰਾਲੀ ਢੇਰੀ ਕਰਾਈ ਆ, ਛਾਲ ਮਾਰੋ ਰੇਤੇ ਦੇ ਉੱਤੇ, ਭੱਜ ਜਾਓ। ਤੇ ਉਤਰ ਕੇ ਆ ਕੇ ਕਹਿਣ ਲੱਗਾ, ਉਹ ਪ੍ਰੇਮ ਚੰਦਾ, ਉਹ ਪਤੰਦਰ ਨੂੰ ਕੁੰਡਾ ਨਹੀਂ ਸੀ ਲਾਇਆ, ਭੱਜ ਗਿਆ ਉਹ। ਇੱਕ ਇੱਕ ਫੋਨ ਨੇ ਮੋਰਚਾ ਫਤਿਹ ਕੀਤਾ। ਪਰੇਸ਼ਾਨ ਸੀ ਸਾਧ ਕੁਲਤਾਰ ਹੋਇਆ, ਘੁੱਟ ਚਾਹ ਦਾ ਲੰਘੇ ਕੁਲਤਾਰ ਦੇ ਨਾ, ਜਦੋਂ ਸੁਣਿਆ ਕਿ ਸੋਢੀ ਫਰਾਰ ਹੋਇਆ, ਨਰਕ ਧਾਰੀਏ ਹੱਥ ਸੀ ਰਹੇ ਮਲਦੇ ਖੇਡ।